ਸਤਿ ਸ਼੍ਰੀ ਅਕਾਲ, PB32 Nawanshahr ਦੇਖ ਰਹੇ। ਇੱਕ ਵਾਰ ਫਿਰ ਤੋਂ ਬਹਿਰਾਮ ਦੇ ਲਾਗੇ ਤੋਂ ਅਸੀਂ ਲਾਈਵ ਹਾਂ ਜੀ। ਔਰ ਹੁਣ ਜਿਸ ਥਾਂ ਤੇ ਕੁਝ ਘੰਟੇ ਪਹਿਲਾਂ ਮੁੱਠਭੇੜ ਹੋਈ ਸੀ, ਉੱਥੇ ਐਸਐਸਪੀ ਸਾਹਿਬ ਮੌਕੇ ਤੇ ਪਹੁੰਚੇ ਨੇ ਜਾਇਜ਼ਾ ਲੈਣ ਵਾਸਤੇ। ਔਰ ਇਹ ਮੁੰਨਾ ਰੋਡ ਫਰਾਲਾ ਤੋਂ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ। SSP doctor Mehtab Singh Virk ਇੱਥੇ ਪਹੁੰਚੇ ਨੇ। ਆ ਉਹੀ ਸਥਾਨ ਹੈ ਜਿੱਥੇ ਕੁਝ ਸਮਾਂ ਪਹਿਲਾਂ ਮੁੱਠਭੇੜ ਹੋਈ ਸੀ ਔਰ ਇਹ ਮੈਦਾਨ ਜੰਗ ਬਣ ਗਿਆ ਸੀ, ਜੰਗ ਦਾ ਮੈਦਾਨ ਬਣ ਗਿਆ ਸੀ ਇਹ ਏਰੀਆ। ਔਰ ਜਿਹੜੀ ਹੈ ਫਾਇਰਿੰਗ police ਤੇ ਕੀਤੀ ਜਾਂਦੀ ਹੈ, ਜੋ ਸੁਣਨ ਵਿੱਚ ਆ ਰਿਹਾ। ਉਸ ਤੋਂ ਬਾਅਦ police ਨੇ ਜਦੋਂ ਜਵਾਬੀ ਫਾਇਰ ਕੀਤੀ ਆ ਤਾਂ ਇੱਕ ਜਿਹੜਾ ਗੈਂਗਸਟਰ ਹੈ ਉਹ ਢੇਰ ਹੋ ਜਾਂਦਾ ਹੈ, ਮਿੱਟੀ ਤੇ ਢੇਰ ਹੋ ਜਾਂਦਾ ਹੈ ਔਰ ਉਸ ਨੂੰ ਜਿਹੜਾ ਫਿਰ ਗ੍ਰਿਫਤ 'ਚ ਲੈ ਲਿਆ ਜਾਂਦਾ। ਦੱਸਿਆ ਜਾ ਰਿਹਾ ਕਿ ਹਥਿਆਰ ਬਰਾਮਦਗੀ ਵਾਸਤੇ ਉਸ ਨੂੰ ਇੱਥੇ ਲਿਆਂਦਾ ਗਿਆ ਸੀਗਾ। ਤਾਂ ਤੁਸੀਂ ਦੇਖ ਸਕਦੇ ਹੋ ਕਿ police ਦੀ ਘੇਰਾਬੰਦੀ ਇਸ ਸਮੇਂ ਇੱਥੇ ਕਾਫੀ ਵੱਧ ਗਈ ਹੈ। ਤੁਸੀਂ ਦੇਖ ਸਕਦੇ ਹੋ ਕਿ ਸਕਰੀਨ ਤੇ ਤੁਹਾਨੂੰ ਬਿਲਕੁਲ ਇੱਧਰ ਹੋ ਕੇ ਦਿਖਾ ਦਿਓ, SSP doctor Mehtab Singh Virk ਨਾਲ ਐਸਪੀ ਸਰਬਜੀਤ ਸਿੰਘ ਬਾਈਆ ਤਸਵੀਰਾਂ 'ਚ ਨਜ਼ਰ ਆ ਰਹੇ ਨੇ ਤੁਹਾਨੂੰ। ਔਰ ਆਹ ਬਿਲਕੁਲ ਉਸ ਜਗ੍ਹਾ ਜਿਹਨੂੰ ਸੀਲ ਕੀਤਾ ਗਿਆ, ਇਸ ਨੂੰ ਸੀਲ ਕਰ ਦਿੱਤਾ ਗਿਆ। ਔਰ ਕੁਝ ਘੰਟੇ ਪਹਿਲਾਂ ਇੱਥੇ ਹਾਲਾਤ ਇਸ ਤਰੀਕੇ ਨਹੀਂ ਸਨ। ਹਾਲਾਤ ਜਿਹੜੇ ਆ ਉਹ ਇਸ ਤਰੀਕੇ ਬਣ ਜਾਂਦੇ ਕਿ ਗੋਲੀਆਂ ਦੀ ਤਰਤਰਾਹਟ ਹੁੰਦੀ ਹੈ, ਕਿਉਂਕਿ police ਦੱਸਿਆ ਜਾ ਰਿਹਾ ਕਿ ਹੈਂਡ ਗ੍ਰਨੇਡ ਸੁੱਟਣ ਵਾਲਾ ਦੋਸ਼ੀ ਜਿਹੜਾ ਸੋਨੂ, ਜਿਸ ਦਾ ਨਾਮ ਦੱਸਿਆ ਜਾ ਰਿਹਾ, ਉਸ ਨੂੰ ਹਥਿਆਰ ਬਰਾਮਦਗੀ ਲਈ ਇੱਥੇ ਲਿਆਂਦਾ ਜਾਂਦਾ ਹੈ ਤੇ ਇੱਥੇ ਆ ਕੇ ਸੋਨੂ ਹੁਸ਼ਿਆਰੀ ਕਰਦਾ ਹੈ, police ਨਾਲ ਚਲਾਕੀ ਕਰਨ ਦੀ ਕੋਸ਼ਿਸ਼ ਕਰਦਾ ਹੈ, ਫਾਇਰ ਕਰਦਾ ਹੈ, ਜਿਸ ਦੇ ਜਵਾਬੀ ਜਦੋਂ ਕ੍ਰਾਸ ਫਾਇਰਿੰਗ ਹੁੰਦੀ ਹੈ, ਜਵਾਬ ਦਿੱਤਾ ਜਾਂਦਾ police ਵੱਲੋਂ। ਤਾਂ ਆਹ ਸਥਾਨ, ਆ ਜਿਹੜੀ ਜਗ੍ਹਾ ਜਿਹਨੂੰ ਸਰਕਲ ਕੀਤਾ ਗਿਆ, ਹੁਣ ਸੀਲ ਕਰ ਦਿੱਤਾ ਗਿਆ। ਇੱਥੇ ਉਸ ਤੇ ਗੋਲੀ ਵੱਜਦੀ ਹੈ ਤੇ ਉਹ ਢੇਰ ਹੋ ਜਾਂਦਾ ਹੈ ਔਰ police ਇੱਕ ਤਰੀਕੇ ਸੱਪ ਦਾ ਡੰਗ ਕੱਢ ਲੈਂਦੀ ਹੈ। ਪਰ ਸਵਾਲ ਇਹ ਹੈ ਕਿ ਬਰਾਮਦਗੀ ਕੀ ਕੀ ਹੋਈ ਹੈ ਔਰ ਸੋਨੂ ਨੇ ਕਿਹੜੀ ਕਿਹੜੀ ਗੱਲ ਕਬੂਲੀ ਹੈ, ਕਿਸ ਕਿਸ ਗੈਂਗਸਟਰ ਨਾਲ ਉਸਦੇ ਨਾਤੇ ਨੇ, ਔਰ ਜਿਹੜਾ ਗ੍ਰਨੇਡ ਹਮਲਾ ਜੋ ਦੱਸਿਆ ਜਾ ਰਿਹਾ ਹੈ ਕਿ ਨਵਾਂ ਸ਼ਹਿਰ 'ਚ ਕੀਤਾ ਗਿਆ ਸੀ, ਉਸ ਦੇ ਪਿਛਲਾ ਕਾਰਨ ਕੀ ਸੀ, ਉਹ ਕੀਤਾ ਕਿਉਂ ਗਿਆ, ਕਰਵਾਇਆ ਕਿਸ ਨੇ ਹੈ। ਇਹ ਤਾਂ ਬਹੁਤ ਸਾਰੇ ਸਵਾਲ ਨੇ ਜਿਨ੍ਹਾਂ ਦੇ ਜਵਾਬ ਕੋਸ਼ਿਸ਼ ਕਰਾਂਗੇ ਕਿ SSP doctor Mehtab Singh Virk ਹੋਣਾ ਤੋਂ ਲਏ ਜਾਣ। ਤੁਸੀਂ ਇੱਕ ਵਾਰੀ ਤਸਵੀਰਾਂ ਫਿਰ ਤੋਂ ਦਿਖਾ ਦਿਓ, ਕਿਉਂਕਿ ਬਾਰ-ਬਾਰ ਮੈਸੇਜਸ ਤੇ ਜਿਹੜੇ ਭੈਣ ਭਰਾ ਪੁੱਛ ਰਹੇ ਨੇ ਕਿ ਹੋਇਆ ਕੀ ਹੈ। ਤਾਂ ਦੱਸ ਦਈਏ, ਬੀਤੇ ਦਿਨੀ ਵੀਰਵਾਰ ਰਾਤ ਦੀ ਗੱਲ ਦੱਸੀ ਜਾ ਰਹੀ ਹੈ ਕਿ ਹੈਂਡ ਗ੍ਰਨੇਡ ਨਾਲ ਇੱਕ ਤਰੀਕੇ ਜਿਹੜਾ ਹਮਲਾ ਕੀਤਾ ਜਾਂਦਾ, ਜਿਹੜਾ ਠੇਕਾ ਹੈ, ਉਹ ਵੀਡੀਓ ਵਾਇਰਲ ਹੋਈ ਸੀ, ਠੇਕੇ ਨੂੰ ਅੱਗ ਲੱਗ ਜਾਂਦੀ ਹੈ।
ਮਾਈਕ।
ਲਓ, ਇਸ ਤੇ ਮਾੜਾ ਯਾਰ।
ਥੋੜ੍ਹਾ ਜਿਹਾ ਮੈਨੂੰ ਸਪੇਸ ਦੇ ਦਿਓ, ਮੈਂ ਪਿੱਛੇ ਜਾ ਰਿਹਾ।
ਸਰ, ਮਾਈਕ ਕਰ ਅੱਗੇ। ਇੱਕ ਮਿੰਟ।
ਤਾਂ ਹੁਣ ਅਗਲੀ ਆਵਾਜ਼ SSP doctor Mehtab Singh Virk ਉਹਨਾਂ ਦੀ।
ਆਪਣੇ ਇੱਧਰ ਕਰ ਲੈ ਤੂੰ, ਮੈਂ ਇੱਧਰ ਕਰ।
ਕੋਈ ਨਹੀਂ ਭਾਜੀ, ਜਿੱਦਾਂ
ਨਹੀਂ ਨਹੀਂ, ਮੈਂ ਤੈਨੂੰ ਕੰਫਰਟੇਬਲ
ਥੋੜਾ ਜਿਹਾ ਮੈਂ ਪਿੱਛੇ ਹੋ ਜਾਂਦਾ, ਤੁਸੀਂ ਮੇਰੇ ਬਿਲਕੁਲ ਨਾ ਅੱਗੇ ਆ ਜਾਂਦੇ ਹੋ।
ਨਹੀਂ ਸਰ, ਠੀਕ ਹੈ ਜੀ, ਓਕੇ ਨਹੀਂ ਨਹੀਂ ਸਰ,
ਥੋੜਾ ਜਿਹਾ ਪਿੱਛੇ ਹੋ ਜੀ। ਠੀਕ ਹੈ, ਹੁਣ ਇੱਥੋਂ ਠੀਕ ਹੈ, ਆ ਜਾਓ ਨਾਲ ਤੁਸੀਂ ਸਾਰੇ।
ਇੱਕ ਥਾਂ ਹੀ ਫੜ ਲਓ ਤੁਸੀਂ ਸਾਰੇ। ਨਹੀਂ, ਇਕੱਠੇ ਕਰ ਲਓ ਸਾਰੇ।
ਸਰ ਓਕੇ ਜੀ, Okay sir.
ਬਸ ਹੋ ਗਿਆ ਸੈੱਟ ਹੋ। ਜੀ ਸਰ।
ਮਾਣਯੋਗ ਡੀਜੀਪੀ ਪੰਜਾਬ ਜੀ ਦੇ ਦਿਸ਼ਾ ਨਿਰਦੇਸ਼ ਹੇਠ ਜਿਹੜੀ ਗੈਂਗਸਟਰਸ ਤੇ ਕ੍ਰਿਮੀਨਲਸ ਦੇ ਖਿਲਾਫ ਅਸੀਂ ਮੁਹਿੰਮ ਚਲਾਈ ਹੈ, ਉਹਦੇ ਵਿੱਚ ਸਾਨੂੰ ਇੱਕ ਵੱਡੀ ਸਫਲਤਾ ਪ੍ਰਾਪਤ ਹੋਈ ਹੈ। ਜਿਹੜੀ 7 ਤੇ 8 ਅਗਸਤ ਦੀ ਦਰਮਿਆਨੀ ਰਾਤ ਨਵਾਂਸ਼ਹਿਰ ਸਿਟੀ ਦੇ ਵਿੱਚ ਇੱਕ ਠੇਕੇ ਦੇ ਉੱਤੇ ਇੱਕ ਗ੍ਰਨੇਡ ਸੁੱਟਿਆ ਗਿਆ ਸੀਗਾ, ਉਹਦੇ ਵਿੱਚ ਕਾਊਂਟਰ ਇੰਟੈਲੀਜੈਂਸ ਤੇ ਨਵਾਂਸ਼ਹਿਰ police ਦੀਆਂ ਜੁਆਇੰਟ ਟੀਮਾਂ ਨੇ ਬੜੇ ਹੀ ਸਾਇੰਟਿਫਿਕ ਤਰੀਕੇ ਨਾਲ ਇਨਵੈਸਟੀਗੇਸ਼ਨ ਕਰਕੇ ਇਹਨੂੰ ਟਰੇਸ ਕੀਤਾ ਹੈਗਾ ਤੇ ਇਹਦੇ ਵਿੱਚ ਟੋਟਲ 5 ਅਕਿਊਜ਼ਡ ਜਿਹੜੇ ਹੈਗੇ ਆ, ਉਹ ਅਸੀਂ ਐਪਰੀਹੈਂਡ ਕੀਤੇ ਆ। ਇਹਦੇ ਵਿੱਚੋਂ ਇੱਕ ਅਕਿਊਜ਼ਡ ਸੋਨੂ ਕੁਮਾਰ, ਜੋ ਕਿ ਕਪੂਰਥਲੇ ਦਾ ਰਹਿਣ ਵਾਲਾ ਹੈ, ਕਾਲਾ ਸੰਗੀਆ ਪਿੰਡ ਦਾ, ਉਹਨੂੰ ਅਸੀਂ ਇੱਥੇ ਰਿਕਵਰੀ ਲਈ ਲੈ ਕੇ ਆਏ ਸੀਗੇ। ਉਹਨੇ ਜਦੋਂ ਦੇਖਿਆ, ਉਹਨੇ ਇੱਕ ਨਿਸ਼ਾਨੀ ਰੱਖੀ ਸੀ, ਜਦੋਂ ਉਹ ਨੇੜੇ ਪਹੁੰਚਿਆ ਤਾਂ ਉਹ ਹੱਥ ਛੁਡਾ ਕੇ ਗੱਡੀ ਦੇ ਵਿੱਚੋਂ ਭੱਜ ਲਿਆ ਤੇ ਭੱਜ ਕੇ ਉਹਨੇ ਸਾਡੀ police ਪਾਰਟੀ ਦੇ ਉੱਤੇ ਫਾਇਰ ਕੀਤਾ। ਦੋ ਫਾਇਰ ਉਹਨੇ ਕੀਤੇ ਤੇ ਦੋ ਫਾਇਰ ਜਿਹੜਾ ਹੈਗਾ ਸਾਡੀ police ਪਾਰਟੀ ਵੱਲੋਂ ਹੋਏ, ਜਿਹਦੇ ਵਿੱਚ ਉਹਦੀ ਲੈਗ ਇੰਜਰੀ ਹੋਈ ਹੈ। ਇਹਨਾਂ ਤੋਂ ਇਲਾਵਾ ਜਿਹੜੇ ਤਿੰਨ ਬੰਦੇ ਹੈਗੇ ਆ, ਉਹ ਮਾਈਨਰ ਹੈ। ਮੌਕੇ ਤੇ ਜਿਹੜੇ ਤਿੰਨ ਬੰਦੇ ਸੀ, ਉਹ ਤਿੰਨੇ ਅਸੀਂ ਅਰੈਸਟ ਕਰ ਲਏ। ਜਿਹੜੇ ਉਸ ਤੋਂ ਪਿੱਛੇ ਜਿਹੜੇ ਇੰਡੀਅਨ ਹੈਂਡਲਰ ਸੀਗੇ, ਉਹਦੇ ਵਿੱਚੋਂ ਵੀ ਇੱਕ ਰਿਤਿਕ, ਜਿਹਨੂੰ ਅਸੀਂ ਜੈਪੁਰ ਤੋਂ ਅਰੈਸਟ ਕਰ ਲਿਆ ਹੈਗਾ। ਜਿਹੜਾ ਇਹ ਸਾਰਾ ਮੋਡਿਊਲ ਸੀਗਾ, ਇਹ ਬੱਬਰ ਖਾਲਸਾ ਦਾ ਮੋਡਿਊਲ ਸੀਗਾ। ਇਹਦੇ ਵਿੱਚ ਜਿਹੜਾ ਮੇਨ ਹੈਂਡਲਰ ਸੀਗਾ ਫੋਰਨ ਬੇਸਡ, ਉਹ ਸੀਗਾ ਜ਼ਿਸ਼ਾਨ ਅਖਤਰ। ਇਹਦੇ ਨਾਲ ਮਨੂ ਅਗਵਾਨ ਤੇ ਗੋਪੀ ਨਵਾਂ ਸ਼ਹਿਰੀਆ ਸੀਗੇ। ਇਹਨਾਂ ਸਾਰਿਆਂ ਨੂੰ ਜੋ ਪਿੱਛੇ ਆਪਰੇਟ ਕਰ ਰਿਹਾ ਸੀ, ਉਹ ਪਾਕਿਸਤਾਨੀ ਬੇਸਡ ਹਰਵਿੰਦਰ ਰਿੰਦਾ ਇਹਨਾਂ ਨੂੰ ਹੈਂਡਲ ਕਰ ਰਿਹਾ ਸੀ। ਇਹ ਜਿਹੜਾ ਸਾਰਾ ਮੋਡਿਊਲ ਸੀਗਾ, ਇਹ ਪਾਕਿਸਤਾਨ ਦੀ ਖੁਫੀਆ ਏਜੰਸੀ ISI ਦੇ ਇਸ਼ਾਰਿਆਂ ਤੇ ਇਹ ਕੀਤਾ ਜਾ ਰਿਹਾ ਸੀਗਾ ਤੇ ਅਸੀਂ ਇਹਨਾਂ ਨੂੰ ਜਿਹੜਾ ਪੁੱਛਗਿੱਛ ਕੀਤੀ ਤਾਂ ਇਸ ਤੋਂ ਇੱਕ ਗ੍ਰਨੇਡ ਵੀ ਹੋਰ ਰਿਕਵਰ ਹੋਇਆ ਤੇ ਅਸੀਂ ਅੱਜ ਇਹਨਾਂ ਦਾ ਰਿਮਾਂਡ ਲਵਾਂਗੇ। ਸਾਨੂੰ ਉਮੀਦ ਹੈ ਕਿ ਇਹਨਾਂ ਤੋਂ ਪੁੱਛਗਿੱਛ ਤੋਂ ਇਹਦੇ ਵਿੱਚ ਹੋਰ ਅਰੈਸਟ ਵੀ ਹੋਣਗੀਆਂ ਤੇ ਹੋਰ ਰਿਕਵਰੀ ਦੀ ਵੀ ਪੋਸਿਬਿਲਿਟੀ ਹੈਗੀ।
ਇਹ ਪੰਜੋਂ ਬੰਦੇ ਕਿੱਥੇ ਗਏ ਸਰ?
ਇਹਦੇ ਵਿੱਚੋਂ ਜਿਹੜੇ ਦੋ ਬੰਦੇ ਹੈਗੇ ਆ, ਉਹ ਕਪੂਰਥਲੇ ਦੇ ਹੈਗੇ ਆ ਤੇ ਬਾਕੀ ਜਿਹੜੇ ਹੈਗੇ ਆ, ਉਹ ਦੋ ਜੈਪੁਰ ਦੇ ਹੈਗੇ ਆ।
ਇਹ ਪੰਜੋਂ ਦਾ ਨਾਮ ਕੀ ਹੈ ਸਰ?
ਇਹਦੇ ਵਿੱਚ ਦੋ ਦਾ ਨਾਮ ਮੈਂ ਤੁਹਾਨੂੰ ਆਲਰੇਡੀ ਦੱਸਤਾ ਹੈ। ਇੱਕ ਰਿਤਿਕ ਹੈ ਜਿਹੜਾ ਜੈਪੁਰ ਦਾ ਹੈ, ਇੱਕ ਸੋਨੂ ਕੁਮਾਰ ਹੈਗਾ ਜਿਹੜਾ ਕਿ ਕਾਲਾ ਸੰਘੀਆ ਪਿੰਡ ਦਾ ਹੈਗਾ। ਬਾਕੀ ਤਿੰਨ ਜਿਹੜੇ ਹੈਗੇ ਉਹ ਮਾਈਨਰ ਹੈਗੇ।
ਸਰ, ਨਵਾਂ ਸ਼ਹਿਰ ਨੂੰ ਕਿਉਂ ਚੂਜ਼ ਕੀਤਾ ਇਹਨਾਂ ਨੇ ਗ੍ਰਨੇਡ ਹਮਲੇ ਲਈ? ਕੋਈ ਮੰਤਵ ਕੋਈ ਸਾਹਮਣੇ ਆਇਆ ਜੀ?
ਇਹ ਦੇਖੋ ਜੀ, ਇਹਨਾਂ ਨੂੰ ਅਸੀਂ ਫੜਿਆ ਹੈਗਾ, ਇਹਨਾਂ ਨੂੰ ਹੁਣ ਅਸੀਂ ਪੁੱਛਗਿੱਛ ਕਰਾਂਗੇ। ਜਿੰਨੀ ਸਾਨੂੰ ਹੁਣ ਤੱਕ ਜਾਣਕਾਰੀ ਮਿਲੀ ਹੈਗੀ ਹੈ ਕਿ ਜਿਹੜਾ ਇਹਦਾ ਲੋਕਲ ਹੈਂਡਲਰ ਸੀਗੇ, ਉਹਨਾਂ ਨੇ ਇਹਨਾਂ ਨੂੰ ਗੜਸ਼ੰਕਰ ਦੇ ਵਿੱਚ ਜਿਹੜਾ ਹੈਗਾ ਇਹ ਗ੍ਰਨੇਡ ਕਿਸੇ ਅਨਨੋਨ ਲੋਕੇਸ਼ਨ ਤੇ ਪ੍ਰੋਵਾਈਡ ਕੀਤਾ ਸੀਗਾ। ਉਹ ਹੁਣ ਪੂਰੀ ਪੁੱਛਗਿੱਛ ਇਹਨਾਂ ਨੂੰ ਕੀਤੀ ਜਾਵੇਗੀ ਕਿ ਹਾਂਜੀ, ਇਹਨਾਂ ਨੇ ਇੱਥੇ ਹੀ ਕਿਉਂ ਸਿੱਟਿਆ, ਕੀ ਇਹਨਾਂ ਦਾ ਮੋਟਿਵ ਸੀਗਾ।
ਕਿਉਂਕਿ ਸਰ, ਇੱਕ ਨਾ ਪੋਸਟ ਸਾਹਮਣੇ ਆਈ, ਉਹਦੇ ਵਿੱਚ ਇਹਨਾਂ ਨੇ ਕਿਹਾ ਕਿ ਅਸੀਂ ਨਸ਼ੇ ਦੇ ਵਿਰੁੱਧ ਆ ਜੀ ਤੇ ਜਿਹੜੇ ਠੇਕੇ ਵਾਲੇ ਉਹਨੂੰ ਸਿੱਧੀਆਂ ਗੋਲੀਆਂ ਵੀ ਮਾਰਾਂਗੇ, ਤਾਂ ਕੀ ਦਹਿਸ਼ਤ ਕ੍ਰੀਏਟ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ?
ਨਹੀਂ, ਇਹ ਬਿਲਕੁਲ ਜੀ, ਇਹ ਨਾ ਲੋਕਲ ਦਹਿਸ਼ਤ ਕ੍ਰੀਏਟ ਕਰਦੇ ਆ, ਫਿਰ ਇਹ ਐਕਸਟੋਰਸ਼ਨ ਕਾਲਾਂ ਕਰਦੇ ਆ। ਮੈਂ ਤੁਹਾਡੇ ਮਾਧਿਅਮ ਰਾਹੀਂ ਲੋਕਾਂ ਨੂੰ ਇਹ ਵੀ ਕਹਿਣਾ ਚਾਹਾਂਗਾ, ਜਿਹੜੇ ਇਦਾਂ ਦੇ ਕੋਈ ਟੈਰਰ ਮੋਡਿਊਲ ਹੈਗੇ ਆ ਜਾਂ ਕੋਈ ਇਦਾਂ ਦੇ ਗੈਂਗਸਟਰ ਹੈਗੇ ਆ, ਇਹਨਾਂ ਨੂੰ ਟੈਕਲ ਕਰਨ ਦੇ ਲਈ ਜਿਹੜੀ ਪੰਜਾਬ police ਹੈ, ਉਹ ਪੂਰੀ ਤਰ੍ਹਾਂ ਸਕਸ਼ਮ ਹੈ। ਇਹਨਾਂ ਤੋਂ ਕਿਸੇ ਨੂੰ ਵੀ ਡਰਨ ਦੀ ਲੋੜ ਨਹੀਂ ਹੈਗੀ। ਜੇ ਕਿਸੇ ਨੂੰ ਵੀ ਕੋਈ ਥ੍ਰੈਟ ਕਾਲ ਆਉਂਦੀ ਹੈ, ਉਹ ਸਾਨੂੰ ਅਪਰੋਚ ਕਰ ਸਕਦੇ ਆ।
ਸਾਰੇ ਆਪਸ ਚ ਕਿੱਦਾਂ ਸਰ, ਆਪਸ 'ਚ ਕਿੱਦਾਂ ਮਿਲੇ ਇਹ ਸਾਰੇ ਜਣੇ?
ਕੋਈ ਰਿਕਵਰ ਹੋਈ ਹੈ ਸਰ?
ਇਹ ਜਿਹੜੇ ਜੀ, ਇਹ ਮੈਂ ਪਹਿਲਾਂ ਹੀ ਦੱਸਿਆ ਕਿ ਇਹ ਜਿਹੜੇ ਹੈਗੇ ਆ, ਬਾਹਰ ਬੈਠਾ ਜ਼ਿਸ਼ਾਨ ਅਖਤਰ, ਉਹਨੇ ਹੀ ਇਹਨਾਂ ਨੂੰ ਰਿਕਰੂਟ ਕੀਤਾ ਸੀਗਾ ਤੇ ਉਹਦੇ ਥਰੂ ਹੀ ਜਿਹੜੇ ਹੈਗੇ ਆਪਸ 'ਚ ਮਿਲੇ ਸੀਗੇ।
ਕਿੰਨੀ ਏਜ ਦੇ ਸਰ?
ਸਰ, ਕਿੰਨੀ ਕੁ ਏਜ ਆ ਇਹਨਾਂ ਦੀ?
ਏਜ ਕਿੰਨੀ ਕੁ ਇਹਨਾਂ ਦੀ ਸਰ ਵੈਸੇ?
ਇਹ ਮਾਈਨਰ ਜਾਂ ਕੁਛ ਇਹ 'ਚ ਪਤਾ ਲੱਗ?
ਜਿਹੜੇ ਤਿੰਨ ਹੈਗੇ ਆ ਜੀ, ਉਹ ਤਾਂ ਮਾਈਨਰ ਹੈ ਤੇ ਜਿਹੜੇ ਬਾਕੀ ਹੈਗੇ ਆ, ਉਹ 19 ਤੋਂ 21 ਸਾਲ ਦੇ ਵਿੱਚ ਹੈਗੇ।
ਕਿੰਨੇ ਪੈਸੇ ਮੇ ਸਰ ਸੌਦਾ ਹੋਇਆ ਸੀ ਇਹਨਾਂ ਦਾ ਘਟਨਾ ਨੂੰ ਅੰਜਾਮ ਦੇਣ ਵਾਸਤੇ?
ਇਹਦੇ ਵਿੱਚ ਦੇਖੋ, ਸਾਨੂੰ ਇਹ ਜਿਹੜਾ ਇਹਨਾਂ ਨੂੰ ਉਹਨਾਂ ਨੇ ਲਾਲਚ ਦੇ ਕੇ ਪੈਸਿਆਂ ਦਾ ਕਿਹਾ ਸੀਗਾ ਤੁਹਾਡੇ ਤੋਂ ਕਰਾਵਾਂਗੇ, ਬਟ ਹਜੇ ਸਾਨੂੰ ਉਹ ਫਿਗਰ ਹਜੇ ਨਹੀਂ ਪਤਾ ਹੈਗੀ, ਕਿਉਂਕਿ ਹਜੇ ਅਸੀਂ ਰਿਮਾਂਡ ਤੇ ਲੈ ਕੇ ਇਹਨਾਂ ਤੋਂ ਪੁੱਛਗਿੱਛ ਕਰਨੀ ਹੈਗੀ ਹੈ।
ਰਿਕਵਰ ਹੋਈ ਸਰ ਕੋਈ ਚੀਜ਼ ਤੋਂ ਸਰ?
ਅੱਜ ਕੋਈ ਰਿਕਵਰ ਹੋਇਆ?
ਬਿਲਕੁਲ ਜੀ, ਰਿਕਵਰੀ ਹੋਈ ਹੈਗੀ ਹੈ। ਇੱਕ ਇਹਨਾਂ ਕੋਲੋਂ ਵੈਪਨ ਜਿਹੜਾ 30 ਬੋਰ ਦਾ, ਉਹ ਰਿਕਵਰ ਹੋਇਆ ਤੇ ਇੱਕ ਜਿਹੜਾ ਹੈਂਡ ਗ੍ਰਨੇਡ ਜੋ ਇਹਨਾਂ ਨੂੰ ਹਜੇ ਉਹਨਾਂ ਨੇ ਟਾਸਕ ਦੇਣਾ ਸੀ ਕਿਸੇ ਹੋਰ ਜਗ੍ਹਾ ਦਾ, ਸ਼ਾਇਦ ਇਹਨਾਂ ਨੂੰ ਦੱਸਿਆ ਵੀ ਹੋਵੇ, ਉਹ ਹੈਂਡ ਗ੍ਰਨੇਡ ਵੀ ਸਾਨੂੰ ਰਿਕਵਰ ਹੋਇਆ ਹੈ।
ਸਰ, ਕੋਈ ਮੁਲਾਜ਼ਮ ਤਾਂ ਨਹੀਂ ਜ਼ਖਮੀ ਹੋਇਆ ਜੀ?
ਨਹੀਂ, ਇਹਦੇ ਵਿੱਚ ਮੁਲਾਜ਼ਮ ਜ਼ਖਮੀ ਨਹੀਂ ਹੋਇਆ। ਜਿਹੜਾ ਇਹਦੇ ਵੱਲੋਂ ਫਾਇਰ ਕੀਤੇ ਗਏ ਸੀ, ਉਹ ਸਾਡੇ ਅਫੀਸ਼ੀਅਲ ਵਹੀਕਲ ਦੇ ਉੱਤੇ ਲੱਗੇ ਹੈਗੇ।
ਠੀਕ ਹੈ, ਬਹੁਤ ਸ਼ੁਕਰੀਆ।
ਠੀਕ ਹੈ।
सर, ANI लिए करना, हिंदी में बोलना पड़ेगा सर।
ਸੋ ਤਸਵੀਰਾਂ ਤੁਸੀਂ ਇੱਕ ਵਾਰ ਫਿਰ ਤੋਂ ਤੁਹਾਨੂੰ ਦਿਖਾ ਰਹੇ ਹਾਂ, ਪਰ ਐਸਐਸਪੀ ਸਾਹਿਬ ਨੇ ਜਿਹੜੀਆਂ ਗੱਲਾਂ ਆ ਉਹ ਜਦੋਂ ਸਾਹਮਣੇ ਰੱਖੀਆਂ ਨੇ ਤਾਂ ਚਿੰਤਾ ਦਾ ਵਿਸ਼ਾ ਵੱਧਦਾ, ਕਿਉਂਕਿ ਤਿੰਨ ਜੁਵੈਨਾਈਲ ਨੇ, ਬੱਚੇ ਨੇ, ਮਾਈਨਰ ਨੇ। ਪੰਜ ਜਣੇ ਜਿਹੜੇ ਵਿਅਕਤੀ ਆ ਉਹਨਾਂ ਦੀ ਗੱਲ ਸਾਹਮਣੇ ਆਈ ਹੈ, ਪਰ ਉਹਦੇ ਚੋਂ ਤਿੰਨ ਜੁਵੈਨਾਈਲ ਨੇ, ਮਾਈਨਰ ਨੇ। ਔਰ ਆਹ ਸਥਾਨ ਹੈ ਜੀ, ਔਰ ਦੱਸਿਆ ਜਾ ਰਿਹਾ ਕਿ ਬੱਬਰ ਖਾਲਸਾ ਇੰਟਰਨੈਸ਼ਨਲ ਦਾ ਨਾਮ ਉਹਨਾਂ ਲਿਆ ਕਿ ਪਿੱਛੇ ਉਹ ਨੇ। ਔਰ ਨਾਲ ਦੀ ਨਾਲ ਜਿਹੜੀ ਇੱਕ ਪੋਸਟ ਜਿਹੜੀ ਵਾਇਰਲ ਹੋ ਰਹੀ ਸੀ, ਉਹ ਤੁਹਾਨੂੰ ਦਿਖਾ ਦਿੰਦੇ ਹਾਂ, ਜਿਹਦੇ ਬਾਰੇ ਅਸੀਂ ਸਵਾਲ ਵੀ ssp ਸਾਹਿਬ ਤੋਂ ਲੈਣ ਦੀ ਕੋਸ਼ਿਸ਼ ਕੀਤੀ ਹੈ ਔਰ ਉਹਨਾਂ ਨੇ ਦੱਸਿਆ ਕਿ police ਸਕਸ਼ਮ ਹੈ, police ਸਕਸ਼ਮ ਹੈ ਇਹੋ ਜਿਹੇ ਜਿਹੜੇ ਮਾੜੇ ਅਨਸਰ ਨੇ ਉਹਨਾਂ ਨੂੰ ਨਕੇਲ ਪਾਉਣ 'ਚ, ਔਰ ਉਹ police ਨੇ ਨਕੇਲ ਪਾਈ ਵੀ ਹੈ। ਤਾਂ 7-8 ਦੀ ਰਾਤ, ਦਰਮਿਆਨੀ ਰਾਤ ਨੂੰ ਜਿਹੜਾ ਇਹ ਗ੍ਰਨੇਡ ਹਮਲਾ ਹੁੰਦਾ, ਹਾਲਾਂਕਿ ਉਸ ਸਮੇਂ ਅਸੀਂ ਠੇਕੇ ਜਿਹੜੇ ਕਰਿੰਦੇ ਆ ਉਹਨਾਂ ਨਾਲ ਵੀ ਗੱਲਬਾਤ ਕੀਤੀ ਸੀਗੀ, ਉਹਨਾਂ ਨੇ ਕਿਹਾ ਕਿ ਹਾਂਜੀ ਬਲਾਸਟ ਹੋਇਆ, ਪਰ ਅਸੀਂ ਕਹਿ ਨਹੀਂ ਸਕਦੇ ਕਿ ਕਾਰਨ ਕੀ ਹੈ। ਉਸੇ ਹੀ ਦਿਨ ਜਦੋਂ 8 ਤਰੀਕ ਨੂੰ ਅਸੀਂ ਜਿਹੜੇ ਮੌਕੇ ਤੇ ਮੌਜੂਦ ਲੋਕ ਸੀ ਉਹਨਾਂ ਨਾਲ ਗੱਲਬਾਤ ਕੀਤੀ ਤਾਂ ਉਹਨਾਂ ਨੇ ਦੱਸਿਆ ਕਿ ਅੱਧਾ ਕਿਲੋਮੀਟਰ ਤੱਕ ਜਿਹੜੀ ਆਵਾਜ਼ ਸੁਣਾਈ ਦਿੱਤੀ, ਆਵਾਜ਼ ਬੜੀ ਤੀਬਰ ਸੀ, ਬੜੀ ਤੇਜ਼ ਸੀ, ਬੜੀ ਜ਼ਬਰਦਸਤ ਸੀ। ਔਰ ਉਸ ਤੋਂ ਬਾਅਦ ਲੋਕ ਜਿਹੜੇ ਉੱਥੇ ਇਕੱਠੇ ਹੋ ਗਏ ਸੀ, ਵੀਡੀਓ ਜਿਹੜੀ ਆ ਉਹ ਸੋਸ਼ਲ ਮੀਡੀਆ ਤੇ ਪੈਣੀ ਸ਼ੁਰੂ ਹੋ ਗਈ ਸੀਗੀ। ਤੇ ਉਸ ਤੋਂ ਬਾਅਦ ਇੱਕ ਪੋਸਟ ਜਿਹੜੀ ਉਸੇ ਦਿਨ ਵਾਇਰਲ ਹੁੰਦੀ ਹੈ, ਉਹ ਤੁਹਾਨੂੰ ਮੈਂ ਇੱਕ ਵਾਰੀ ਜ਼ਰੂਰ ਪੜ੍ਹਾਉਣ ਦੀ ਕੋਸ਼ਿਸ਼ ਕਰਦਾ, ਤੁਹਾਨੂੰ ਦਿਖਾਉਣ ਦੀ ਕੋਸ਼ਿਸ਼ ਕਰਦਾ, ਜਿਹੜੀ ਪੋਸਟ ਸਾਡੇ ਤੱਕ ਵੀ ਪਹੁੰਚੀ, ਸੋਸ਼ਲ ਮੀਡੀਆ ਤੇ ਟਰੈਵਲ ਕਰਨ ਲੱਗ ਪਈ ਸੀਗੀ, ਜਿਹਦੇ ਨਾਲ ਇੱਕ ਤਰ੍ਹਾਂ ਦਾ ਦਹਿਸ਼ਤ ਦਾ ਮਾਹੌਲ ਬਣਦਾ ਸੀ। ਪਰ ਹੁਣ police ਨੇ ਜਿਹੜੇ ਦੋਸ਼ੀ ਆ ਉਹਨਾਂ ਨੂੰ ਫੜ ਲਿਆ, ਟਰੇਸ ਕੀਤਾ ਔਰ ਇੱਥੇ ਜਿਹੜਾ ਹਥਿਆਰ ਦੀ ਰਿਕਵਰੀ ਲਈ, ਹਥਿਆਰ ਦੀ ਬਰਾਮਦਗੀ ਲਈ ਇੱਥੇ ਲਿਆਂਦਾ ਗਿਆ ਸੀ ਸੋਨੂ ਨੂੰ, ਤੇ ਜਿਸ ਤੋਂ ਬਾਅਦ ਦੱਸਿਆ ਜਾ ਰਿਹਾ ਕਿ ਉਹਦੇ ਵੱਲੋਂ ਫਾਇਰ ਕਰ ਦਿੱਤਾ ਜਾਂਦਾ ਹੈ, police ਦੇ ਉੱਤੇ ਫਾਇਰ ਕਰ ਦਿੱਤਾ ਜਾਂਦਾ ਹੁਸ਼ਿਆਰੀ ਦਿਖਾ ਕੇ। ਤੇ ਉਸ ਤੋਂ ਬਾਅਦ police ਜਦੋਂ ਜਵਾਬੀ ਫਾਇਰ ਕਰਦੀ ਹੈ ਤੇ ਜਿਹੜਾ ਸੋਨੂ ਸੀ ਉਹ ਢੇਰ ਹੋ ਜਾਂਦਾ। ਆ ਹੁਣ ਮੈਂ ਤੁਹਾਨੂੰ ਪੋਸਟ ਦਿਖਾਣਾ ਜਿਹੜੀ ਉਹਨਾਂ ਨੇ ਉਸ ਦਿਨ ਸੋਸ਼ਲ ਮੀਡੀਆ ਤੇ ਪਾਈ ਸੀ, ਜਿਹੜੀ ਵਾਇਰਲ ਹੋ ਰਹੀ ਸੀ। ਇਹ ਪੋਸਟ ਵਿੱਚ ਲਿਖਿਆ ਜੀ ਕਿ ਅੱਜ ਰਾਤ ਜੋ ਨਵਾਂਸ਼ਹਿਰ ਦੇ ਸ਼ਰਾਬ ਦੇ ਠੇਕੇ ਤੇ ਜੋ ਗ੍ਰਨੇਡ ਬਲਾਸਟ ਹੋਇਆ, ਉਹਦੀ ਜ਼ਿੰਮੇਵਾਰੀ ਮੋਨੂ ਅਗਵਾਨ ਜਸੀਨ ਅਖਤਰ ਗੋਪੀ ਨਵਾਂਸ਼ਹਿਰੀਆ ਲੈਨੇ ਆ। ਅਸੀਂ ਪਹਿਲਾਂ ਵੀ ਇਹਨਾਂ ਦਿੱਲੀ ਦੇ, ਉਸ ਤੋਂ ਬਾਅਦ ਉਹਨਾਂ ਨੇ ਗਾਲੀ ਗਲੋਚ ਕੀਤੀ ਹੈ, ਸਮਝਾਇਆ ਸੀ, ਪਰ ਇਹਨਾਂ ਦਿੱਲੀ ਦਿਆਂ ਨੇ ਸਮਝ ਨਹੀਂ ਆਈ। ਪਰ ਹੁਣ ਅਸੀਂ ਜੋ ਵੀ ਸਾਨੂੰ ਸ਼ਰਾਬ ਦੇ ਠੇਕੇ ਕੰਮ ਕਰਦਾ ਵੀ ਦਿਖ ਗਿਆ ਸੀ, ਉਹਨਾਂ ਦਾ ਵੀ ਜਾਨੀ ਨੁਕਸਾਨ ਕਰਾਂਗੇ। ਕੈਂਸਰ ਤੇ ਏਡਸ ਜਿਹਨੂੰ ਹੋਇਆ ਉਹਨੂੰ ਹੀ ਮੌਤ ਆਉਂਦੀ ਹੈ, ਪਰ ਸ਼ਰਾਬ ਦਾ ਨਸ਼ਾ ਸਾਰੇ ਪਰਿਵਾਰ ਨੂੰ ਲੈ ਜਾਂਦਾ ਹੈ ਤੇ ਪਰਿਵਾਰ ਨੂੰ ਆਰਥਿਕ ਤੇ ਸਰੀਰਕ ਤੌਰ ਤੇ ਖਤਮ ਕਰ ਦਿੰਦਾ ਹੈ ਤੇ ਮਰਦਾ ਮਰਦਾ ਪਰਿਵਾਰ ਨੂੰ ਵੀ ਲੈ ਡੁੱਬਦਾ ਹੈ। ਜੋ ਵੀ ਠੇਕੇ ਗੁਰਦੁਆਰਾ ਸਾਹਿਬ, ਮੰਦਰ ਅਤੇ ਮਸਜਿਦ ਕੋਲ ਵੀ ਬਣੇ ਹੋਏ, ਅਸੀਂ ਉਹਨਾਂ ਦਾ ਵੀ ਨੁਕਸਾਨ ਕਰਾਂਗੇ। ਬਾਕੀ ਦਿੱਲੀ ਵਾਲਿਆਂ ਨੂੰ ਕਿਹਾ ਕਿ ਤਿਆਰ ਹੋ, ਜਲਦੀ ਹੀ ਤੈਨੂੰ ਬਰਾਤ ਨਾਲ ਲੈਣ ਆ ਰਹੇ ਆ। ਬਾਕੀ ਪੰਜਾਬ 'ਚ ਜੋ ਵੀ ਨਸ਼ੇ ਦਾ ਕਾਰੋਬਾਰ ਚੱਲ ਰਿਹਾ, ਚਿੱਟੇ ਦਾ ਤੇ ਸ਼ਰਾਬ ਦਾ, ਅਸੀਂ ਖਤਮ ਕਰਾਂਗੇ। ਜ਼ੁਬਾਨ ਫਤਿਹ, ਮੈਦਾਨ ਫਤਿਹ, ਜਹਾਨ ਫਤਿਹ। ਔਰ ਉਹਨਾਂ ਨੇ ਲਿਖਿਆ ਸੀ ਕਿ ਨੈਕਸਟ ਜਿਹੜੀ ਵੀ ਉਹਨਾਂ ਨੇ ਵਾਰਦਾਤ ਕਰਨੀ ਹੈ, ਉਹਨੂੰ ਲੌਕ ਕੀਤਾ। ਔਰ ਉਸੇ ਲੜੀ 'ਚ ਹੁਣ ਜਿਵੇਂ ਐਸਐਸਪੀ ਸਾਹਿਬ ਨੇ ਦੱਸਿਆ ਕਿ ਇੱਕ ਗ੍ਰਨੇਡ ਮਿਲਿਆ ਵੀ ਹੈ, ਜਿੰਦਾ ਗ੍ਰਨੇਡ ਮਿਲਿਆ ਵੀ ਹੈ, ਮਤਲਬ ਇਸ ਤੋਂ ਬਾਅਦ ਉਹਨਾਂ ਨੇ ਕਿਤੇ ਹੋਰ ਵੀ ਹਮਲਾ ਕਰਨਾ ਹੋਣਾ। ਤਾਂ ਜਿਹੜੀ ਗੱਲ ਅਸੀਂ ਸਮਝੀ, ਐਸਐਸਪੀ ਸਾਹਿਬ ਨੇ ਜਿਹੜੀ ਗੱਲ ਕੀਤੀ ਹੈ ਕਿ ਇਸ ਤਰੀਕੇ ਦੇ ਜਦੋਂ ਹਮਲਾ ਕੀਤਾ ਜਾਂਦਾ, ਫਿਰ ਉਸ ਤੋਂ ਬਾਅਦ ਲੋਕਾਂ ਨੂੰ ਡਰਾਇਆ ਜਾਂਦਾ, ਦਹਿਸ਼ਤ ਦਾ ਮਾਹੌਲ ਬਣਾਇਆ ਜਾਂਦਾ ਤਾਂ ਜੋ ਐਕਸਟੋਰਸ਼ਨ ਦੀ ਗੱਲ ਚੱਲੇ, ਲੋਕਾਂ ਤੋਂ ਰੰਗਦਾਰੀ ਲਈ ਜਾਵੇ। ਪਰ SSP ਡਾਕਟਰ mehtaab Singh virk ਹੋਣਾ ਨੇ ਕਿਹਾ ਕਿ police ਸਕਸ਼ਮ ਹੈ, police ਨੂੰ ਕੋਈ ਘਬਰਾਹਟ ਨਹੀਂ ਔਰ ਜਿਹੜੇ ਇਹ ਮਾੜੇ ਅਨਸਰ ਇਹੋ ਜਿਹੇ ਕੰਮਾਂ ਵਿੱਚ ਲਿਪਤ ਨੇ, ਉਹਨਾਂ ਦੀ ਸਹੀ ਜਗ੍ਹਾ ਸਲਾਖਾਂ ਦੇ ਪਿੱਛੇ ਹੈ ਤੇ ਉਹਨਾਂ ਨੂੰ ਸਲਾਖਾਂ ਵਿੱਚ ਹੀ ਜਿਹੜਾ ਸੁੱਟਿਆ ਜਾਵੇਗਾ। ਪਰ ਸਵਾਲ ਫਿਰ ਉਹੀ ਕਿ ਤਿੰਨ ਮਾਈਨਰ ਨੇ, ਤਿੰਨ ਬੱਚੇ ਨੇ, ਤਿੰਨ ਹੱਲੇ ਉਹ ਬੱਚੇ ਨੇ ਜਿਨ੍ਹਾਂ ਨੇ ਜਵਾਨੀ ਦੀ ਦਹਲੀਜ਼ ਤੇ ਕਦਮ ਰੱਖਣੇ ਆ, ਤਿੰਨ ਉਹ ਬੱਚੇ ਨੇ ਜਿਹੜੇ ਹਾਲੇ ਮੇਜਰ ਨਹੀਂ ਹੋਏ, ਜਿਨ੍ਹਾਂ ਕੋਲ ਹਾਲੇ ਤੱਕ ਵੋਟ ਪਾਉਣ ਤੱਕ ਦਾ ਅਧਿਕਾਰ ਨਹੀਂ, ਉਹਨਾਂ ਨੂੰ ਕਿਸ ਰਾਹੇ ਲਾ ਦਿੱਤਾ। ਸੋ ਇਹ ਸਵਾਲ ਨੇ ਕਿ ਆਪਣੇ ਪੰਜਾਬ ਵਿੱਚ ਕਿਸ ਕਦਰ ਬੇਰੁਜ਼ਗਾਰੀ ਹੈ ਜਾਂ ਨੌਜਵਾਨਾਂ ਨੂੰ ਕਿਸ ਤਰੀਕੇ ਅਲਿਓਰ ਕੀਤਾ ਜਾਂਦਾ ਹੈ, ਕਿਸ ਤਰੀਕੇ ਉਹਨਾਂ ਨੂੰ ਬਹਿਲਾ ਫੁਸਲਾਇਆ ਜਾਂਦਾ ਹੈ ਔਰ ਉਸ ਤੋਂ ਬਾਅਦ ਸਾਰੀ ਜ਼ਿੰਦਗੀ ਜਿਹੜੇ ਲੋਕ ਇਹਨਾਂ ਗੈਂਗਸਟਰਾਂ ਦੇ ਹੱਥੇ ਚੜ੍ਹ ਜਾਂਦੇ ਆ, ਸਾਰੀ ਜ਼ਿੰਦਗੀ ਫਿਰ ਉਹ ਤੇ ਉਹਨਾਂ ਦੇ ਪਰਿਵਾਰ ਭੁਗਤਦੇ ਆ ਔਰ ਫਿਰ ਵਾਪਸੀ ਨਹੀਂ ਹੁੰਦੀ। ਤਾਂ ਜਿਹੜੇ ਨੌਜਵਾਨ ਨੇ ਉਹਨਾਂ ਨੂੰ ਵੀ ਸਮਝਣਾ ਚਾਹੀਦਾ, ਕਿਉਂਕਿ ਮਾੜੇ ਕੰਮਾਂ ਦਾ ਨਤੀਜਾ ਜਿਹੜਾ ਆ ਉਹ ਮਾੜਾ ਹੀ ਹੁੰਦਾ ਤੇ ਜੇਕਰ ਤੁਸੀਂ ਮਾੜੇ ਲੋਕਾਂ ਦਾ ਸਾਥ ਦਿੰਦੇ ਹੋ ਤਾਂ ਮਾੜੇ ਲੋਕ ਤੁਹਾਡਾ ਫਿਰ ਸਾਥ ਨਹੀਂ ਦਿੰਦੇ ਔਰ ਤੁਹਾਡੇ ਪੱਲੇ ਸਿਰਫ ਕੋਰਟ ਕਚਹਿਰੀਆਂ ਰਹਿ ਜਾਂਦੀਆਂ ਆ। ਇੱਕ ਵਾਰੀ ਤਸਵੀਰ ਤੁਹਾਨੂੰ ਦਿਖਾ ਦੇਣਾ ਜਿਹੜੀ ਸਾਡੇ ਤੱਕ ਪਹੁੰਚੀ ਹੈ, ਜੋ ਸੋਨੂ ਦੀ ਦੱਸੀ ਜਾ ਰਹੀ ਹੈ। ਅਮਿਤ ਭਾਜੀ ਵਾਲੇ ਤੋਂ। ਸੋ ਇੱਥੇ ਤੁਸੀਂ ਇੱਕ ਵਾਰ ਦੇਖ ਸਕਦੇ ਹੋ, ਮੁੰਨਾ ਪਿੰਡ ਵਿੱਚ ਫਰਾਲਾ। ਆਹ ਤਸਵੀਰ ਜਿਹੜੀ ਦੱਸੀ ਜਾ ਰਹੀ ਹੈ ਜੀ ਸੋਨੂ ਦੀ। ਤੁਸੀਂ ਦੇਖੋ, ਹੱਲੇ ਮਲੂਕ ਜਿਹੇ ਨੇ ਦੋਏ ਜਾਣੇ, ਇੱਕ ਰਿਤਿਕ ਦੱਸਿਆ ਜਾ ਰਿਹਾ, ਇੱਕ ਸੋਨੂ। ਮਲੂਕ ਜਿਹੇ ਨੇ, ਛੋਟੀਆਂ ਉਮਰਾਂ ਨੇ, ਪਰ ਇਹਨਾਂ ਤੋਂ ਜਿਹੜੇ ਕਾਂਡ ਉਹ ਵੱਡੇ ਕਰਵਾਏ ਜਾ ਰਹੇ ਨੇ। ਤਾਂ ਇਸੇ ਤਰੀਕੇ ਕਿਸੇ ਹੋਰ ਬੱਚੇ ਨੂੰ ਨਿਸ਼ਾਨਾ ਨਾ ਬਣਾਇਆ ਜਾਵੇ, ਕਿਸੇ ਹੋਰ ਬੱਚੇ ਨੂੰ ਵਰਤਿਆ ਨਾ ਜਾਵੇ, ਬੱਚੇ ਵਰਤ ਨਾ ਹੋ ਜਾਣ, ਤਾਂ ਮਾਪਿਆਂ ਨੂੰ ਵੀ ਸੁਚੇਤ ਰਹਿਣ ਦੀ ਲੋੜ ਹੈ। ਪਰ ਤੁਸੀਂ ਆਹ ਦੇਖੋ, ਆਹ ਤਸਵੀਰ ਸੋਨੂ ਦੀ ਦੱਸੀ ਜਾ ਰਹੀ ਹੈ।
ਔਰ ਇਹ ਤਸਵੀਰ ਵਿੱਚ ਤੁਸੀਂ ਜਿਹੜੀ ਮਾਸੂਮੀਅਤ ਆ ਉਹ ਦੇਖ ਸਕਦੇ ਆ ਕਿ ਮਾਸੂਮੀਅਤ ਨੂੰ ਵਰਤਿਆ ਜਾਂਦਾ ਹੈ ਔਰ ਉਸ ਤੋਂ ਬਾਅਦ ਵਰਤ ਕੇ ਛੱਡ ਦਿੱਤਾ ਜਾਂਦਾ ਹੈ ਤੇ ਭੁਗਤਣਾ ਪਰਿਵਾਰਾਂ ਨੂੰ ਪੈਂਦਾ ਹੈ ਔਰ ਆਮ ਲੋਕਾਂ ਨੂੰ ਭੁਗਤਣਾ ਪੈਂਦਾ ਹੈ। ਜਿਹੜੇ ਲੋਕ ਇਹੋ ਜਿਹੀ ਚੀਜ਼ਾਂ 'ਚ ਲਿਪਤ ਹੁੰਦੇ ਨੇ, ਉਹ ਆਪ ਤਾਂ ਜਾਂ ਦੇਸ਼ ਤੋਂ ਬਾਹਰ ਹੁੰਦੇ ਨੇ ਜਾਂ ਬਿਹਾਈਂਡ ਦਾ ਕਰਟਨ ਹੁੰਦੇ ਨੇ, ਉਹਨਾਂ ਦਾ ਪਤਾ ਨਹੀਂ ਲੱਗਦਾ। ਔਰ ਜਿਹੜੇ ਲੋਕ ਗੁੰਮਰਾਹ ਹੋ ਜਾਂਦੇ ਨੇ, ਜਿਹੜੇ ਲੋਕ ਪ੍ਰਭਾਵਿਤ ਹੋ ਜਾਂਦੇ ਨੇ ਥੋੜੇ ਬਹੁਤੇ ਪੈਸੇ ਦੇ ਕੇ, ਫਿਰ ਉਹ ਸਾਰੀ ਜ਼ਿੰਦਗੀ ਭੁਗਤਦੇ ਨੇ। ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ SSP doctor Mehtab Singh Virk, SP Sarabjit Singh Wahiya ਔਰ ਡੀਐਸਪੀ ਹਰਜੀਤ ਸਿੰਘ, ਇੱਥੇ ਮੌਕੇ ਤੇ ਵੱਡੀ ਗਿਣਤੀ ਵਿੱਚ police ਮੁਲਾਜ਼ਮ ਮੌਜੂਦ ਨੇ, police ਪਾਰਟੀ ਮੌਜੂਦ ਹੈ ਔਰ ਇੰਟੈਲੀਜੈਂਸ ਦਾ ਰੋਲ ਇਹਦੇ ਵਿੱਚ ਬੜਾ ਅੱਛਾ ਰਿਹਾ ਜੀ। ਸੈਂਟਰ ਇੰਟੈਲੀਜੈਂਸ ਨੇ ਬਹੁਤ ਅੱਛਾ ਕੰਮ ਕੀਤਾ ਹੈ ਔਰ ਇਹਨਾਂ ਨੂੰ ਬੜੀ ਹੀ ਜਲਦੀ, ਇਸ ਤੋਂ ਪਹਿਲਾਂ ਕਿ ਕੋਈ ਹੋਰ ਨੁਕਸਾਨ ਕਰਦੇ, ਉਹਨਾਂ ਨੂੰ ਜਿਹੜਾ ਆ ਕਥਿਤ ਦੋਸ਼ੀਆਂ ਨੂੰ ਜਿਹੜਾ ਆ ਉਹ ਗ੍ਰਿਫਤਾਰ ਕਰ ਲਿਆ ਗਿਆ। ਔਰ ਹੁਣ ਐਸਐਸਪੀ ਸਾਹਿਬ ਨੇ ਕਿਹਾ ਕਿ ਰਿਮਾਂਡ ਮੰਗਿਆ ਜਾਵੇਗਾ ਤੇ ਉਸ ਤੋਂ ਬਾਅਦ ਕਾਰਵਾਈ ਅੱਗੇ ਵਧੇਗੀ। ਫਿਰ ਤੋਂ ਤਸਵੀਰਾਂ ਜਿਹੜੀਆਂ ਤੁਹਾਨੂੰ ਦਿਖਾ ਦਿੰਨੇ ਕਿ ਆਹ ਉਹ ਜਗ੍ਹਾ ਜਿਹੜੀ ਸੀਲ ਕੀਤੀ ਗਈ ਹੈ। ਇੱਥੇ ਅੱਜ ਸਵੇਰੇ ਮਾਹੌਲ ਇੰਨਾ ਸੁਖਾਵਾ ਨਹੀਂ ਸੀ, ਤੜ ਤੜ ਗੋਲੀਆਂ ਦੀ ਆਵਾਜ਼ ਜਿਹੜੀ ਆਉਂਦੀ ਹੈ, ਕਿਉਂਕਿ police ਪ੍ਰਸ਼ਾਸਨ ਸੋਨੂ ਜੋ ਕਥਿਤ ਦੋਸ਼ੀ ਹੈ, ਜਿਸ ਨੇ ਕਿਹਾ ਜਾ ਰਿਹਾ ਹੈ ਕਿ ਗ੍ਰਨੇਡ ਹਮਲਾ ਕੀਤਾ ਨਵੇਂ ਸ਼ਹਿਰ 'ਚ 7-8 ਦੀ ਦਰਮਿਆਨੀ ਰਾਤ ਠੇਕੇ ਦੇ ਉੱਤੇ, ਉਸ ਨੂੰ ਇੱਥੇ ਲਿਆਂਦਾ ਜਾਂਦਾ ਹੈ ਹਥਿਆਰ ਬਰਾਮਦਗੀ ਲਈ। ਔਰ ਇੱਥੇ ਆ ਕੇ ਉਹ ਜਿਹੜਾ ਦੋਸ਼ੀ ਹੈ ਹੁਸ਼ਿਆਰੀ ਦਿਖਾਉਂਦਾ ਹੈ, ਚਲਾਕੀ ਦਿਖਾਉਂਦਾ ਹੈ police ਦੇ ਕਹਿਣ ਦੇ ਮੁਤਾਬਕ, ਔਰ ਇੱਥੋਂ ਪਿਸਤਲ ਚੱਕ ਕੇ ਜਿਹੜਾ ਫਾਇਰ ਕਰਦਾ ਹੈ, police ਦੇ ਉੱਤੇ ਫਾਇਰ ਕਰ ਦਿੰਦਾ, ਦੋ ਗੋਲੀਆਂ ਚਲਾਉਂਦਾ, ਜਿਸ ਤੋਂ ਬਾਅਦ ਜਵਾਬੀ ਕਾਰਵਾਈ ਹੁੰਦੀ ਹੈ ਔਰ police ਦਾ ਨਿਸ਼ਾਨਾ ਟਿਕਾਣੇ ਤੇ ਲੱਗਦਾ ਹੈ ਤੇ ਜਿਹੜਾ ਉਹ ਦੋਸ਼ੀ ਆ ਉਹ ਢੇਰ ਹੋ ਜਾਂਦਾ, ਜਿਸ ਨੂੰ ਹੁਣ ਹਸਪਤਾਲ ਵਿਖੇ ਪਹੁੰਚਾਇਆ ਗਿਆ ਹੈ। ਔਰ ਇੱਥੇ police ਇੱਕ ਦੋਸ਼ੀ ਦੇ, ਇੱਕ ਸੱਪ ਦੇ ਮੂੰਹ ਚੋਂ ਡੰਗ ਕੱਢਣ 'ਚ ਕਾਮਯਾਬ ਹੋ ਜਾਂਦੀ, ਇਸ ਤੋਂ ਪਹਿਲਾਂ ਕਿ ਉਹ ਕਿਸੇ ਹੋਰ ਨੂੰ ਡੱਸੇ। ਤਾਂ ਆਹ ਉਸ ਜਗ੍ਹਾ ਹੈ ਜਿਹਨੂੰ ਸੀਲ ਕੀਤਾ ਗਿਆ। ਔਰ ਇੱਕ ਸੁਨੇਹਾ ਫਿਰ ਤੋਂ ਪੂਰੇ ਪੰਜਾਬ ਨੂੰ, ਪੂਰੇ ਦੇਸ਼ ਭਰ ਨੂੰ ਕਿ ਜਿਹੜੇ ਮਾਈਨਰ ਬੱਚੇ ਨੇ ਉਹਨਾਂ ਨੂੰ ਵਰਤਿਆ ਜਾਂਦਾ ਹੈ, ਤਾਂ ਮਾਪਿਓ ਵਧੇਰਾ ਖਿਆਲ ਰੱਖਣ, ਕਿਉਂਕਿ ਹੁਣ ਇਹਦੇ ਵਿੱਚ ਜੁਵਨਾਈਲ ਵੀ ਨੇ ਤਿੰਨ ਬੱਚੇ। ਤਾਂ ਭੁਗਤਣਾ ਪਰਿਵਾਰਾਂ ਨੂੰ ਪੈਂਦਾ, ਭੁਗਤਣਾ ਪਿੰਡਾਂ ਨੂੰ ਪੈਂਦਾ, ਭੁਗਤਣਾ ਆਮ ਲੋਕਾਂ ਨੂੰ ਪੈਂਦਾ। ਜਿਹੜੇ ਕਰਾਉਂਦੇ ਨੇ ਉਹ ਤਾਂ ਜਾਂ ਦੇਸ਼ 'ਚ ਨਹੀਂ ਹੁੰਦੇ ਜਾਂ ਬਿਹਾਈਂਡ ਦਾ ਕਰਟਨ ਹੁੰਦੇ ਆ, ਪਤਾ ਹੀ ਨਹੀਂ ਹੁੰਦਾ ਕੌਣ ਹੈ। ਸੋ ਇਸ ਕਰਕੇ ਵਧੇਰੀ ਸਾਵਧਾਨੀ ਬੱਚਿਆਂ ਨੂੰ ਲੈ ਕੇ ਮਾਪਿਆਂ ਨੂੰ ਵੀ ਵਰਤਣੀ ਚਾਹੀਦੀ ਹੈ। ਇਹ ਤਸਵੀਰ ਤੁਹਾਨੂੰ ਮੁੰਨਾ ਰੋਡ ਤੋਂ ਦਿਖਾ ਰਹੇ ਹਾਂ, ਫਰਾਲੇ ਤੋਂ। ਔਰ ਤੁਸੀਂ ਸੁਣ ਲਿਆ ਐਸਐਸਪੀ ਸਾਹਿਬ ਨੇ ਜਿਹੜੀ ਗੱਲ ਕੀਤੀ ਹੈ, ਤਾਂ ਗ੍ਰਨੇਡ ਹਮਲਾ ਇੱਕ ਹੋਰ ਵੀ ਸ਼ਾਇਦ ਉਹ ਕਰਦੇ, ਉਹਨਾਂ ਕੋਲ ਇੱਕ ਗ੍ਰਨੇਡ ਮਿਲਿਆ, ਲੇਕਿਨ police ਨੇ ਆਪਣੀ ਤੇਜ਼ੀ ਨਾਲ, ਆਪਣੀ ਸੂਝ-ਬੂਝ ਨਾਲ ਉਸ ਨੂੰ ਰੋਕ ਲਿਆ, ਇਸ ਤੋਂ ਪਹਿਲਾਂ ਕੋਈ ਹਮਲਾ ਕਰਦੇ, ਜਿਹੜਾ ਉਹਨਾਂ ਨੂੰ ਫੜ ਲਿਆ। ਇਹ ਤਸਵੀਰਾਂ ਤੁਹਾਨੂੰ ਮੁੰਨਾ ਰੋਡ ਫਰਾਲਾ ਤੋਂ ਦਿਖਾ ਰਹੀ ਸੀ। ਬਹੁਤ ਬਹੁਤ ਸ਼ੁਕਰੀਆ।